ਮੈਂ ਕਿਹਾ ਬਾਪੂ ਤੇਰੀਆਂ ਅਸੀਂ ਨਾ ਵੀਡੀਓ ਵੇਖਦੇ ਹੁੰਨੇ ਆ ਤੇਰੀਆਂ ਫਿਲਮਾਂ ਤੇਰੀਆਂ ਇੱਥੇ ਆਸਟ੍ਰੇਲੀਆ 'ਚ ਵੇਖਦੇ ਹੁੰਨੇ ਆ।
ਹਲਾ
ਐਲਸੀਡੀ ਤੇ ਲਾ ਕੇ।
ਬਾਹਰ ਹਾਂ ਵੱਡੇ ਟੀਵੀ ਤੇ ਲਾ ਕੇ।
ਚਾ ਚੰਗਾ ਹੈ।
ਹਾਂ।
ਐਲਸੀਡੀ ਤੇ ਵੱਡੇ ਟੀਵੀ ਤੇ ਲਾ ਕੇ।
ਰੱਬ ਤੈਨੂੰ ਬਾਬਾ ਲੰਬੀ ਉਮਰ ਬਖਸ਼ੇ ਲੰਬੀ ਉਮਰ।
ਹਾਂ ਤੁਹਾਨੂੰ ਵੀ ਭਾਈ।
ਹੂੰ
ਕੰਮ ਚੰਗਾ ਚੱਲਦਾ ਨੀ ਬਸ
ਹਾਂ।
ਰਾ- ਰਾਮੇ ਤੂੰ ਆਈ ਮੂਰੇ ਆਏ ਓਏ ਉਹ ਆ ਰਾਮਾ ਅਰੇ ਆ ਗਿਆ ਹੁਣ
ਹਾਂ ਕੀ ਹਾਲ ਆ ਬਾਈ?
ਠੀਕ ਆ ਬਾਈ ਤੂੰ ਸੁਣਾ ਕੀ ਹਾਲ ਆ?
ਪਛਾਣ ਚ ਨਹੀਂ ਆਉਂਦਾ
ਹਾਂ ਹਾਂ ਵਧੀਆ ਵਧੀਆ ਠੀਕ ਆ ਬਾਈ ਤੁਸੀਂ ਦੱਸੋ ਜੀ।
ਹੋਰ ਠੀਕ ਆ ਚੰਗਾ ਚੱਲਦਾ ਕੰਮ ਕਰ?
ਹਾਂ ਹਾਂ ਵਧੀਆ ਵਧੀਆ ਚੱਲੀ ਜਾਂਦਾ ਬਾਈ।
ਹੋਰ ਸੈੱਟ
ਹਾਂ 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 ਕਿੱਥੋਂ ਆ ਤੂੰ?
ਇੱਥੇ ਮੈਂ ਆਸਟ੍ਰੇਲੀਆ ਤੋਂ ਬੋਲਦਾ
ਆਸਟ੍ਰੇਲੀਆ ਤੋਂ
ਹਲਾ
ਆ ਬਾਬੇ ਨੂੰ ਆਸਟ੍ਰੇਲੀਆ ਤੋਂ ਫੋਨ ਆਇਆ
ਕੀ ਕਰਦਾ ਪਾ
ਓਏ ਦੂਜਾ ਨਿੱਕਾ ਤਾਂ ਉਹ ਹੋਇਆ ਫਿਰਦਾ ਨਾ ਟਿਕਟੌਕ ਤੇ ਲਾਈਵ ਹੋਇਆ ਬੈਠਾ ਨਾ ਰਾਤੀ ਜਾਂਦਾ ਸੁਣਦਾ ਹੀ ਨਹੀਂ।
ਕਰਿਆ ਕਰ ਸਪੋਰਟ ਤੂੰ।
ਤੇ ਮੈਂ ਤੈਨੂੰ ਕੀਤਾ ਤਾਂ ਹੈ ਵੇ ਮੈਸੇਜ ਤੂੰ ਗੱਲ ਹੀ ਨਹੀਂ ਕੀਤੀ।
ਕੀ ਨਾਂ ਤੇਰਾ ਕੀ ਨਾਂ
ਉਹ ਕਿਹੜੀ ਆਈਡੀ ਤੋਂ ਸਾਨੂੰ ਆਈਡੀ ਦਾ ਹੀ ਨਹੀਂ ਪਤਾ ਲੱਗਦਾ।
ਗੁਰੀ- ਗੁਰੀ ਗਿੰਦੇ ਬਰਾੜ ਦੇ ਨਾਂ ਤੇ ਆ
ਹਾਂ
ਉਹ ਮੈਂ ਕੀਤਾ
ਅੱਛਾ
ਹਾਂ ਆਇਆ ਸੀ ਆਇਆ ਸੀ ਆਇਆ ਸੀ ਬਾਈ ਤੇਰਾ ਮੈਸੇਜ।
ਜਵਾਬ ਦਿੱਤਾ ਸੀ ਤੈਨੂੰ ਬਾਈ। ਗੋਰੀ ਸਾਹਿਬ ਹਾਂ ਹੈਲੋ ਭੇਜਿਆ ਸੀ ਤੂੰ।
ਸਾਰੇ ਭੇਜੇ ਸੀ ਹੂੰ।
ਹਾਂ ਹੋਰ ਸੈੱਟ ਆ?
ਹੂੰ।
ਹਾਂ ਠੀਕ ਆ ਠੀਕ
ਹੋਰ ਵਧੀਆ ਸੈੱਟ ਆ
ਟੀਵੀ ਤੇ
ਹੈ ਕਿਵੇਂ ਬਾਈ
ਹਲਾ।
ਟੀਵੀ ਤੇ ਦੇਖਦਾ ਕਹਿੰਦਾ
ਟੀਵੀ ਤੇ
ਓਏ ਤੈਨੂੰ ਯਾਦ ਕਰਦਾ ਕਿਹੜੇ ਜਗ੍ਹਾ ਤੋਂ ਕਿਹੜੀ ਜਗ੍ਹਾ ਤੋਂ?
ਅ, ਦੁਆ ਸੁਣਿਆ ਨਹੀਂ ਬਾਈ ਇਹਨੂੰ ਬਾਬੇ ਨੂੰ ਦੁਬਾਰੇ ਦੱਸ।
ਮੈਂ ਕਿਹਾ।